ਬੰਦਿਆ ਛੱਡ ਕੇ ਸਤਸੰਗ ਨੂੰ, ਮਨ ਮਾਇਆ ਵਿੱਚ ਖੇਡੇ ਤੇਰਾ। ਬੰਦਿਆ ਛੱਡ ਕੇ ਸਤਸੰਗ ਨੂੰ, ਮਨ ਮਾਇਆ ਵਿੱਚ ਖੇਡੇ ਤੇਰਾ। ਨਾਲ ਤੇਰੇ ਇੱਥੋਂ ਕੁਝ ਨਹੀਂ ਜਾਣਾ, ਪੰਜ ਡਾਕੂਆਂ ਪਾਇਆ ਘੇਰਾ। ਬੰਦਿਆ ਛੱਡ ਕੇ ਸਤਸੰਗ ਨੂੰ, ਮਨ ਮਾਇਆ ਵਿੱਚ ਖੇਡੇ ਤੇਰਾ। ਬੰਦਿਆ ਛੱਡ ਕੇ ਸਤਸੰਗ ਨੂੰ, ਮਨ ਮਾਇਆ ਵਿੱਚ ਖੇਡੇ ਤੇਰਾ। ਸੰਤਾਂ ਦੇ ਕਰ ਜਾਇਆ ਕਰ ਡੇਰੇ, ਸੰਤਾਂ ਦੇ ਜਾਇਆ ਕਰ ਡੇਰੇ। ਘਰ ਆਉਣਗੇ ਖੁਸ਼ੀਆਂ ਖੇੜੇ, ਘਰ ਆਉਣਗੇ ਖੁਸ਼ੀਆਂ ਖੇੜੇ। ਫੇਰ ਅੰਤ ਕਾਲ ਪਛਤਾਵੇਂਗਾ, ਜਦੋਂ ਤਰਦਾ ਡੁੱਬ ਜੂ ਬੇੜਾ। ਨਾਲ ਤੇਰੇ ਇੱਥੋਂ ਕੁਝ ਨਹੀਂ ਜਾਣਾ, ਪੰਜ ਡਾਕੂਆਂ ਪਾਇਆ ਘੇਰਾ। ਬੰਦਿਆ ਛੱਡ ਕੇ ਸਤਸੰਗ ਨੂੰ, ਮਨ ਮਾਇਆ ਵਿੱਚ ਖੇਡੇ ਤੇਰਾ। ਬੰਦਿਆ ਛੱਡ ਕੇ ਸਤਸੰਗ ਨੂੰ, ਮਨ ਮਾਇਆ ਵਿੱਚ ਖੇਡੇ ਤੇਰਾ। ਗੁਰੂ ਦੀ ਬਾਣੀ ਪੜ੍ਹਨੀ ਸਿੱਖ ਲੈ, ਗੁਰੂ ਦੀ ਬਾਣੀ ਪੜ੍ਹਨੀ ਸਿੱਖ ਲੈ। ਗੁਰੂ ਗਿਆਨ ਤੂੰ ਦਿਲ ਤੇ ਲਿਖ ਲੈ, ਗੁਰੂ ਗਿਆਨ ਤੂੰ ਦਿਲ ਤੇ ਲਿਖ ਲੈ। ਚੰਗੀਆਂ ਗੱਲਾਂ ਪੱਲੇ ਬੰਨ੍ਹ ਕੇ, ਮੁੱਕ ਜੂ ਆਉਣ ਜਾਣ ਵਾਲਾ ਗੇੜਾ। ਨਾਲ ਤੇਰੇ ਇੱਥੋਂ ਕੁਝ ਨਹੀਂ ਜਾਣਾ, ਪੰਜ ਡਾਕੂਆਂ ਪਾਇਆ ਘੇਰਾ। ਬੰਦਿਆ ਛੱਡ ਕੇ ਸਤਸੰਗ ਨੂੰ, ਮਨ ਮਾਇਆ ਵਿੱਚ ਖੇਡੇ ਤੇਰਾ। ਬੰਦਿਆ ਛੱਡ ਕੇ ਸਤਸੰਗ ਨੂੰ, ਮਨ ਮਾਇਆ ਵਿੱਚ ਖੇਡੇ ਤੇਰਾ। ਸੀਸ ਗੁਰਾਂ ਦੇ ਚਰਨੀ ਧਰ ਲੈ, ਸੀਸ ਗੁਰਾਂ ਦੇ ਚਰਨੀ ਧਰ ਲੈ। ਨਾਮ ਵਾਲੀ ਤੂੰ ਪੌੜੀ ਚੜ੍ਹ ਲੈ, ਨਾਮ ਵਾਲੀ ਤੂੰ ਪੌੜੀ ਚੜ੍ਹ ਲੈ। ਵਾਰ ਬਾਰ ਨਹੀਂ ਜਨਮ ਇਹ ਮਿਲਣਾ, ਮੁੱਕ ਜਾਊ ਝਗੜਾ ਝੇੜਾ। ਨਾਲ ਤੇਰੇ ਇੱਥੋਂ ਕੁਝ ਨਹੀਂ ਜਾਣਾ, ਪੰਜ ਡਾਕੂਆਂ ਪਾਇਆ ਘੇਰਾ। ਬੰਦਿਆ ਛੱਡ ਕੇ ਸਤਸੰਗ ਨੂੰ, ਮਨ ਮਾਇਆ ਵਿੱਚ ਖੇਡੇ ਤੇਰਾ। ਬੰਦਿਆ ਛੱਡ ਕੇ ਸਤਸੰਗ ਨੂੰ, ਮਨ ਮਾਇਆ ਵਿੱਚ ਖੇਡੇ ਤੇਰਾ।
ਜੱਗਾ ਸ਼ਾਮ ਚੁਰਾਸੀ ਵਾਲਾ ਕਹਿੰਦਾ, ਜੱਗਾ ਸ਼ਾਮ ਚੁਰਾਸੀ ਵਾਲਾ ਕਹਿੰਦਾ, ਵਹਿਮਾਂ ਭਰਮਾਂ ਤੋਂ ਦੂਰ ਜੋ ਰਹਿੰਦਾ, ਵਹਿਮਾਂ ਭਰਮਾਂ ਤੋਂ ਦੂਰ ਜੋ ਰਹਿੰਦਾ। ਨਾ ਦੁੱਖ ਦੁਨੀਆਂ ਦੇ ਨੇੜੇ ਢੁਕਦੇ, ਗੁਰੂ ਦਾ ਹੋ ਜਾਏ ਜਿਹੜਾ। ਨਾਲ ਤੇਰੇ ਇੱਥੋਂ ਕੁਝ ਨਹੀਂ ਜਾਣਾ, ਪੰਜ ਡਾਕੂਆਂ ਪਾਇਆ ਘੇਰਾ। ਬੰਦਿਆ ਛੱਡ ਕੇ ਸਤਸੰਗ ਨੂੰ, ਮਨ ਮਾਇਆ ਵਿੱਚ ਖੇਡੇ ਤੇਰਾ। ਬੰਦਿਆ ਛੱਡ ਕੇ ਸਤਸੰਗ ਨੂੰ, ਮਨ ਮਾਇਆ ਵਿੱਚ ਖੇਡੇ ਤੇਰਾ। ਬੰਦਿਆ ਛੱਡ ਕੇ ਸਤਸੰਗ ਨੂੰ, ਮਨ ਮਾਇਆ ਵਿੱਚ ਖੇਡੇ ਤੇਰਾ। ਬੰਦਿਆ ਛੱਡ ਕੇ ਸਤਸੰਗ ਨੂੰ, ਮਨ ਮਾਇਆ ਵਿੱਚ ਖੇਡੇ ਤੇਰਾ। ਮਨ ਮਾਇਆ ਵਿੱਚ ਖੇਡੇ ਤੇਰਾ, ਮਨ ਮਾਇਆ ਵਿੱਚ ਖੇਡੇ ਤੇਰਾ।